ਪਾਪਾ ਜੀ, ਸਿਸਟਰ ਪਿੰਡ ਮੋਜਨ ਤੋਂ ਆ ਰਹੇ ਨੇ ਔਰ ਸਿਸਟਰ ਦੀ ਬਹੁਤ ਵੱਡੀ ਗਵਾਹੀ ਹੈ।
ਜੀ। ਜੀ।
ਸਿਸਟਰ ਦੱਸ ਰਹੇ ਨੇ ਕਿ ਇਹਨਾਂ ਨੇ ਇਸ ਭਵਨ ਦੇ ਲਈ ਸਪੈਸ਼ਲ ਬੀਜ ਨੂੰ ਬੋਇਆ ਸੀ ਔਰ ਦੱਸ ਰਹੇ ਨੇ ਕਿ ਇਹਨਾਂ ਦੇ ਦਿਲ ਦੇ ਅੰਦਰ ਕੋਈ ਖਵਾਇਸ਼ ਸੀ, ਜਿਸ ਨੂੰ ਲੈ ਕੇ ਇਹਨਾਂ ਨੇ ਸਪੈਸ਼ਲ ਬੀਜ ਨੂੰ ਬੋਇਆ ਸੀ। ਤਾਂ ਇਸ ਹਫਤੇ ਦੇ ਦੌਰਾਨ ਇਹਨਾਂ ਦੇ ਜੋ ਬਜ਼ੁਰਗ ਨੇ, ਉਹਨਾਂ ਨੂੰ ਕੁਝ ਦਰਸ਼ਨ ਦਿਖਾਇਆ ਸੀ ਪ੍ਰਭੂ ਨੇ। ਦਰਸ਼ਨ ਦੇ ਦੌਰਾਨ ਜੋ ਪਾਪਾ ਜੀ ਨੇ ਇਹਨਾਂ ਦੇ ਘਰ ਗੱਡੀ ਲੈ ਕੇ ਆ ਰਹੇ ਸਨ, ਤਾਂ ਦੱਸ ਰਹੇ ਨੇ ਕਿ ਦੋ ਦਿਨ ਬਾਅਦ ਹੀ ਉਹ ਦਰਸ਼ਨ ਪੂਰਾ ਹੋਇਆ ਔਰ ਪਾਪਾ ਜੀ ਇਹਨਾਂ ਦੇ ਘਰ ਇੱਕ ਨਵੀਂ ਗੱਡੀ ਨੂੰ ਲੈ ਕੇ ਆਏ ਔਰ ਪ੍ਰਭੂ ਨੇ ਉਹ ਗੱਡੀ ਦੇ ਨਾਲ ਇਹਨਾਂ ਨੂੰ ਬਲੈਸ ਕੀਤਾ ਹੈ। ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ। ਕੀ ਸਮਝ ਲੱਗ ਰਹੀ ਹੈ ਗਵਾਹੀ ਦੇ ਲਈ ਕਿ ਇਹਨਾਂ ਨੇ ਸਪੈਸ਼ਲ ਪਰਮੇਸ਼ਰ ਦੇ ਘਰ ਦੇ ਵਿੱਚ ਜਦੋਂ ਬੋਲਿਆ ਗਿਆ ਸੀਗਾ, ਇਸ ਜ਼ਮੀਨ ਦੇ ਲਈ ਤੁਸੀਂ ਆਪਣਾ ਬੀਜ, ਬੈਸਟ ਬੀਜ ਬੋਲੋਗੇ, ਪਰਮੇਸ਼ਰ ਤੁਹਾਡੀ ਇੱਛਾ ਨੂੰ ਪੂਰਾ ਕਰੇਗਾ। ਔਰ ਮੈਂ ਇਹਨਾਂ ਨੂੰ ਉਸ ਦਿਨ ਵੀ ਪੁੱਛ ਰਿਹਾ ਸੀਗਾ, ਮੈਂ ਕਿਹਾ ਤੁਸੀਂ ਕਿਸ ਵਿਸ਼ੇ ਦੇ ਬੀਜ ਨੂੰ ਬੀਜਿਆ ਸੀਗਾ? ਔਰ ਦੱਸ ਰਹੇ ਸੀਗੇ ਕਿ ਅਸੀਂ ਪਰਮੇਸ਼ਰ ਨੂੰ ਬੋਲਿਆ ਸੀ ਕਿ ਪ੍ਰਭੂ, ਸਾਨੂੰ ਇੱਕ ਗੱਡੀ ਦੇ ਨਾਲ ਬਲੈਸ ਕਰ। ਹਾਲੇਲੂਇਆ। ਔਰ ਦੋ ਹਫ਼ਤੇ ਪਿਛਲੇ ਐਤਵਾਰ ਪ੍ਰਚਾਰ ਕੀਤਾ ਗਿਆ ਸੀ ਕਿ ਪਰਮੇਸ਼ਰ ਤੁਹਾਨੂੰ ਕੁਝ ਦਰਸ਼ਨ ਦਿਖਾਉਣ ਦੇ ਲਈ ਜਾ ਰਿਹਾ ਹੈ। ਪਤਾ ਹੈ, ਪ੍ਰਚਾਰ ਕੀਤਾ ਗਿਆ ਸੀ ਕਿ ਪਰਮੇਸ਼ਵਰ ਤੁਹਾਨੂੰ ਦਰਸ਼ਨ ਦਿਖਾਏਗਾ। ਔਰ ਇਹਨਾਂ ਦੇ ਜਿਹੜੇ ਡੈਡੀ ਹੈ, ਉਹਨਾਂ ਨੂੰ ਪਰਮੇਸ਼ਵਰ ਨੇ ਦਰਸ਼ਨ ਦਿਖਾਇਆ ਸੀ ਕਿ ਆਪਣੇ ਬੂਹੇ ਦੇ ਵਿੱਚ ਪਰਮੇਸ਼ਵਰ ਦੇ ਦਾਸ ਗੱਡੀ ਲੈ ਕੇ ਖੜੇ ਨੇ। ਔਰ ਦੂਸਰੇ ਦਿਨ ਹੀ ਦੱਸ ਰਹੇ ਸੀਗੇ ਕਿ ਸਾਨੂੰ ਪਰਮੇਸ਼ਵਰ ਨੇ ਗੱਡੀ ਦੇ ਨਾਲ ਬਲੈਸ ਕਰ ਦਿੱਤਾ ਯਿਸੂ ਮਸੀਹ ਦੇ ਨਾਮ ਤੇ। ਹਾਲੇਲੂਇਆ। ਕਿ ਤੁਸੀਂ ਬਾਹਰ ਜਿਹੜੀ ਇਸ ਟਾਈਮ ਬੂਹੇ ਦੇ ਵਿੱਚ ਵਾਈਟ ਰੰਗ ਦੀ ਗੱਡੀ ਖੜੀ ਹੋ, ਤੁਸੀਂ ਦੇਖ ਸਕਦੇ ਹੋ ਕਿ ਪਰਮੇਸ਼ਰ ਨੇ ਇੱਕ ਵੱਡੀ ਗੱਡੀ ਦੇ ਨਾਲ ਇਹਨਾਂ ਨੂੰ ਬਲੈਸ ਕੀਤਾ ਯਿਸੂ ਮਸੀਹ ਦੇ ਨਾਮ ਤੇ।